ਅੱਜ ਦੀ ਕਹਾਣੀ ਬੜੀ ਰੋਚਕ ਏ ਅਤੇ ਸਾਨੂੰ ਜ਼ਿੰਦਗੀ ਦੀ ਇੱਕ ਬਹੁਤ ਵੱਡੀ ਸਿੱਖ ਵੀ ਦਿੰਦੀ ਏ। ਲੁਕੀ ਹੋਈ ਦੌਲਤ ਦਾ ਰਾਜ਼। ਜੀ ਹਾਂ, ਇਹ ਹੈ ਅੱਜ ਦੀ ਕਹਾਣੀ ਦਾ ਸ਼ੀਰਸ਼ਕ। ਇੱਕ ਵਾਰ ਇੱਕ ਪਿੰਡ ਵਿੱਚ ਦੋ ਭਰਾ ਰਾਮੂ ਅਤੇ ਸ਼ਿਆਮੂ ਰਹਿੰਦੇ ਸਨ। ਉਹਨਾਂ ਦੇ ਦਾਦਾ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਬਹੁਤ ਪੈਸਾ ਕਮਾ ਲਿਆ ਸੀ ਅਤੇ ਅਫਵਾਹਾਂ ਸਨ ਕਿ ਉਸ ਨੇ ਇਹ ਪੈਸਾ ਕਿਸੇ ਗੁਪਤ ਸਥਾਨ ਤੇ ਲੁਕਾ ਕੇ ਰੱਖਿਆ ਸੀ। ਦਾਦਾ ਜੀ ਦੀ ਮੌਤ ਤੋਂ ਬਾਅਦ ਇਹ ਰਹੱਸਮਈ ਦੌਲਤ ਪਿੰਡ ਵਾਸੀਆਂ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣ ਗਈ ਸੀ। ਰਾਮੂ ਅਤੇ ਸ਼ਿਆਮੂ ਦੋਵਾਂ ਦੀ ਇਸ ਦੌਲਤ ਨੂੰ ਖੋਜਣ ਦੀ ਤੀਬਰ ਇੱਛਾ ਸੀ, ਪਰ ਦੋਵੇਂ ਸੁਭਾਅ ਤੋਂ ਬਹੁਤ ਵੱਖਰੇ ਸਨ। ਰਾਮੂ ਮਿਹਨਤੀ ਅਤੇ ਧੀਰਜਵਾਨ ਸੀ, ਜਦੋਂ ਕਿ ਸ਼ਿਆਮੂ ਸਭ ਕੁਝ ਆਸਾਨੀ ਨਾਲ ਅਤੇ ਜਲਦੀ ਚਾਹੁੰਦਾ ਸੀ। ਇੱਕ ਦਿਨ ਸ਼ਿਆਮੂ ਨੇ ਰਾਮੂ ਨੂੰ ਕਿਹਾ, "ਭਰਾ ਜੀ, ਸਾਨੂੰ ਦਾਦਾ ਜੀ ਦੇ ਛੁਪੇ ਹੋਏ ਪੈਸੇ ਲੱਭਣੇ ਚਾਹੀਦੇ ਹਨ। ਇਹ ਸਾਡੀ ਜ਼ਿੰਦਗੀ ਨੂੰ ਸੌਖਾ ਅਤੇ ਆਰਾਮਦਾਇਕ ਬਣਾ ਦੇਵੇਗਾ।" ਰਾਮੂ ਨੇ ਸਹਿਮਤੀ ਵਿੱਚ ਸਿਰ ਹਿਲਾਇਆ ਅਤੇ ਕਿਹਾ, "ਮੈਂ ਵੀ ਇਹੀ ਸੋਚ ਰਿਹਾ ਸੀ। ਸਾਨੂੰ ਉਹ ਪੈਸੇ ਲੱਭਣ ਲਈ ਪਿੰਡ ਦੇ ਪੁਰਾਣੇ ਲੋਕਾਂ ਅਤੇ ਦਾਦਾ ਜੀ ਦੇ ਦੋਸਤਾਂ ਨੂੰ ਮਿਲਣਾ ਚਾਹੀਦਾ ਹੈ।" ਦੋਵਾਂ ਨੇ ਭਾਲ ਸ਼ੁਰੂ ਕਰ ਦਿੱਤੀ। ਸ਼ਿਆਮੂ ਨੇ ਕੁਝ ਦਿਨਾਂ ਵਿੱਚ ਹੀ ਭਾਲ ਛੱਡ ਦਿੱਤੀ। ਉਹ ਜਲਦੀ ਪੈਸੇ ਚਾਹੁੰਦਾ ਸੀ। ਰਾਮੂ ਨੇ ਪਿੰਡ ਦੇ ਬਜ਼ੁਰਗਾਂ ਨਾਲ ਗੱਲ ਕੀਤੀ, ਆਪਣੇ ਦਾਦਾ ਜੀ ਦੇ ਪੁਰਾਣੇ ਦੋਸਤਾਂ ਤੋਂ ਸਲਾਹ ਲਈ ਅਤੇ ਪੁਰਾਣੀਆਂ ਕਿਤਾਬਾਂ ਅਤੇ ਨਕਸ਼ਿਆਂ ਦੀ ਚੰਗੀ ਤਰ੍ਹਾਂ ਜਾਂਚ ਕੀਤੀ। ਆਖਰਕਾਰ ਉਸ ਨੂੰ ਇੱਕ ਸੁਰਾਗ ਮਿਲ ਗਿਆ। ਇੱਕ ਪੁਰਾਣੀ ਕਿਤਾਬ ਵਿੱਚ ਇੱਕ ਕਵਿਤਾ ਸੀ, ਜਿਸ ਵਿੱਚ ਪੈਸੇ ਲੁਕਾਉਣ ਦਾ ਇਸ਼ਾਰਾ ਸੀ। ਕਵਿਤਾ ਕੁਝ ਇਸ ਤਰ੍ਹਾਂ ਸੀ: ਜਿੱਥੇ ਸੂਰਜ ਪੂਰਬ ਵੱਲ ਨਮਸਕਾਰ ਕਰਦਾ ਹੈ ਅਤੇ ਪੀਪਲ ਦੇ ਰੁੱਖ ਦਾ ਪਰਛਾਵਾਂ ਹੇਠਾਂ ਕਬਰ ਉੱਤੇ ਪੈਂਦਾ ਹੈ, ਉੱਥੇ ਖੋਦੋ ਅਤੇ ਦੇਖੋ ਕਿ ਤੁਹਾਨੂੰ ਕੀ ਮਿਲਦਾ ਹੈ। ਦਾਦਾ ਜੀ ਦੀ ਦੌਲਤ ਤੁਹਾਡੀ ਉਡੀਕ ਵਿੱਚ ਸੌਂ ਰਹੀ ਹੈ। ਰਾਮੂ ਨੇ ਤੁਰੰਤ ਪੂਰਬ ਵੱਲ ਸਥਿਤ ਪਿੱਪਲ ਦੇ ਦਰੱਖਤ ਦੀ ਖੋਜ ਕੀਤੀ, ਜਿਸ ਦਾ ਪਰਛਾਵਾਂ ਸਮਾਧੀ ਤੇ ਪੈ ਗਿਆ। ਉਸ ਨੇ ਥਾਂ ਦੀ ਖੁਦਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਨੂੰ ਇੱਕ ਵੱਡਾ ਸੰਦੂਕ ਮਿਲਿਆ, ਜੋ ਸੋਨੇ ਦੇ ਸਿੱਕਿਆਂ, ਰਤਨਾਂ ਅਤੇ ਕੀਮਤੀ ਪੱਥਰਾਂ ਨਾਲ ਭਰਿਆ ਹੋਇਆ ਸੀ। ਉਸ ਨੇ ਇਸ ਨੂੰ ਸ਼ਿਆਮੂ ਨਾਲ ਸਾਂਝਾ ਕੀਤਾ। ਸ਼ਿਆਮੂ ਉਸ ਦੀ ਸਫਲਤਾ ਤੇ ਹੈਰਾਨ ਸੀ। ਰਾਮੂ ਦੀ ਸਖਤ ਮਿਹਨਤ, ਸਬਰ ਅਤੇ ਬੁੱਧੀ ਨੇ ਉਸ ਨੂੰ ਪੈਸਾ ਪ੍ਰਾਪਤ ਕਰਵਾ ਦਿੱਤਾ ਸੀ, ਜਦੋਂ ਕਿ ਸ਼ਿਆਮੂ ਨੇ ਆਪਣੇ ਆਲਸ ਅਤੇ ਨਿਠੱਲੇਪਨ ਕਾਰਨ ਬੜੀ ਛੇਤੀ ਹੀ ਹਾਰ ਮੰਨ ਲਿੱਤੀ ਸੀ। ਨੈਤਿਕ ਸਿੱਖਿਆ। ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਸਫਲਤਾ ਧੀਰਜ ਅਤੇ ਨਿਰੰਤਰ ਕੋਸ਼ਿਸ਼ ਨਾਲ ਹੀ ਪ੍ਰਾਪਤ ਹੁੰਦੀ ਏ।